ਸੋ ਇਹ ਇਸ ਘੜੀ 'ਚ ਮੈਨੂੰ ਲੱਗਦਾ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਇਕੱਠੇ ਹੋਵੋ, ਇਕੱਠੇ ਆਲਰੇਡੀ।
ਆ ਦੇਖੋ ਕਿੰਨੀ ਜਲਦੀ ਜਲਦੀ ਉਧਰੋਂ ਆ ਰਿਹਾ ਤੇ ਰੁੜਨ ਦਿਆ ਪਾਣੀ ਇੱਕ ਹਿਸਾਬ ਨਾਲ ਬੜੀ ਜਲਦੀ ਜਲਦੀ। ਇਧਰੋਂ ਬੰਦ ਵੀ ਕੀਤਾ ਹੋਇਆ ਵਾ, ਆਹ ਦੇਖੋ। ਓ ਜੀ ਯਾਰ ਆਪਾਂ ਨੂੰ ਸਿੰਘ ਸਸੀਨ ਭਾਜੀ ਮਿਲ ਚੁੱਕੇ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੇ? ਤੇ ਵੇਖੋ ਯਾਰ ਭਾਜੀ ਵੀ ਸੇਵਾ ਕਰਦੇ ਪਏ ਆ। ਤੇ ਹੋਰ ਭਾਜੀ ਚੱਲੀਏ ਫਿਰ ਅੱਗੇ ਭਾਜੀ? ਦੇਖੋ ਯਾਰ ਮੀਂਹ ਦੇ ਵਿੱਚ ਵੀ ਮੀਂਹ ਵੀ ਕਾਫੀ ਤੇਜ਼ ਆ ਤੇ ਉਧਰ ਲੰਗੇ ਲੰਗਰ ਵੀ ਚੱਲਦਾ ਪਿਆ ਵਾ ਸ਼ਰਧਾ ਭਾਵਨਾ ਨਾਲ। ਹਾਂਜੀ ਅੰਮ੍ਰਿਤਸਰ ਵਾਲਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੋਸਟ welcome ਆ ਜੀ ਤੁਹਾਡਾ Manjinder vlogs channel ਤੇ। ਦੇਖ ਰਹੇ ਹੋ ਯਾਰ ਮੀਂਹ ਆ ਗਿਆ ਫੇਰ ਤੇ ਆਪਾਂ ਯਾਰ ਆਏ ਆ ਜੀ ਅਜਨਾਲੇ। ਸੋ ਪਾਣੀ ਦਾ ਬਹਾਵ ਇੰਨਾ ਕੁ ਤੇਜ਼ ਆ, ਕਹਿਣ ਦੀ ਗੱਲ ਨਹੀਂ ਆ। ਪਾਣੀ ਦੇਖੋ ਯਾਰ ਪਹਿਲੇ ਦੇ ਅੱਗੇ ਅੱਗੇ ਵਧੀ ਜਾਂਦੇ ਯਾਰ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਪਾਣੀ ਤੇ ਯਾਰ ਬਹੁਤ ਤੇਜ਼ ਆ, ਤੁਰ ਕੇ ਵੀ ਨਹੀਂ ਬੰਦਾ, ਗੱਡੀ ਤੇ ਵੀ ਨਹੀਂ ਜਾ ਸਕਦਾ, ਤੁਰ ਕੇ ਵੀ ਨਹੀਂ ਜਾ ਸਕਦਾ, ਬੋਟ ਤੇ ਜਾ ਸਕਦਾ, ਟਰੈਕਟਰ ਟਰੈਕਟਰ ਵੀ ਫਸੀ ਜਾ ਰਹੇ ਆ ਪਾਣੀ 'ਚ, ਇੰਨਾ ਜ਼ਿਆਦਾ ਪਾਣੀ ਆ। ਆਹ ਦੇਖੋ ਯਾਰ ਕਿੱਦਾਂ ਪਾਣੀ ਜਾ ਰਿਹਾ ਜੀ।
ਓਕੇ।
ਬਾਬਾ ਜੀ ਵਾਹਿ ਖਾਲਸਾ ਵਾਹਿ ਫਤਿਹ ਜੀ। ਬਾਬਾ ਜੀ ਕਿੱਥੋਂ ਆਏ ਜੇ?
ਇੱਧਰ ਆਏ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ।
ਅਨੰਦਪੁਰ ਸਾਹਿਬ ਤੋਂ ਆਏ ਜੇ। ਕਿੰਨੀਆਂ ਬਾਬਾ ਜੀ ਟਰਾਲੀਆਂ ਆਈਆਂ ਇੱਥੇ?
ਨੌ ਟਰਾਲੀਆਂ।
ਨੌ ਟਰਾਲੀਆਂ ਅਨੰਦਪੁਰ ਸਾਹਿਬ ਤੋਂ ਬਾਬਾ ਜੀ ਆਈਆਂ।
ਇੱਕ ਟਰਾਲੀ ਰਾਸ਼ਨ ਦੀ ਆ, ਤਿੰਨ ਟਰਾਲੀ ਨੌ ਅੱਠ ਸੱਤ ਟਰਾਲੀਆਂ ਅਚਾਰ ਦੀਆਂ, ਇੱਕ ਤੂੜੀ ਦੀ।
ਠੀਕ ਹੈ ਬਾਬਾ ਜੀ, ਮਤਲਬ ਕਿ ਪਾਣੀ ਦਾ ਸਾਰਾ ਬ- ਹਨਾ ਪ੍ਰਬੰਧ ਹੈਗਾ ਵਾ। ਤੇ ਲਓ ਜੀ ਆ ਸਾਰੀ ਟੀਮ ਆਈ ਆ ਤੇ ਅਨੰਦਪੁਰ ਸਾਹਿਬ ਤੋਂ ਸਾਰੀਆਂ ਟਰਾਲੀਆਂ। ਹਾਂਜੀ, ਓਕੇ ਓਕੇ ਬਾਬਾ ਜੀ।
ਟਰਾਲੇ ਆ ਟੋਟਲ ਸਾਡੇ ਪਿੱਛੇ ਵੀ ਆਉਂਦੇ ਨੇ।
ਤੇ ਬਾਬਾ ਜੀ ਕਹਿੰਦੇ ਕਿ ਅੱਠ ਟਰਾਲੇ ਆਂਦੇ ਆ ਪਿੱਛੇ ਅਨੰਦਪੁਰ ਸਾਹਿਬ ਤੋਂ ਯਾਰ, ਟਰਾਲੀਆਂ ਆਂਦੀਆਂ ਭਰ ਭਰ ਕੇ ਤੇ ਸਾਰੀਆਂ ਸਿੱਧੀਆਂ ਚੱਲੀਆਂ ਅਜਨਾਲੇ ਵੱਲ। ਤੇ ਵਧੀਆ ਵਾ ਯਾਰ, ਇੰਨੇ ਆਪਣੇ ਪੰਜਾਬੀ ਭਰਾ ਸਪੋਰਟ ਕਰਦੇ ਪਏ ਆ। ਦੇਖੋ ਯਾਰ ਪਾਣੀ ਦੇਖੋ ਯਾਰ ਕਿੱਦਾਂ ਭਰਿਆ ਆ ਯਾਰ ਇੱਧਰ। ਉਹ ਜੀ ਯਾਰ ਆਪਾਂ ਨੂੰ ਸਿੰਘ ਸਸੀਨ ਭਾਜੀ ਮਿਲ ਚੁੱਕੇ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੇ? ਤੇ ਵੇਖੋ ਯਾਰ ਭਾਜੀ ਵੀ ਸੇਵਾ ਕਰਦੇ ਪਏ ਆ। ਤੇ ਹੋਰ ਭਾਜੀ ਚੱਲੀਏ ਫਿਰ ਅੱਗੇ ਭਾਜੀ?
ਚਲੋ ਚਲੋ ਚਲੋ, ਲੱਭੀਏ ਕੋਈ ਸਾਧਨ ਲੱਭੀਏ, ਨਿਕਲਦੇ ਆ ਉਹਦੇ ਚ ਆਪਾਂ।
ਸਾਹਮਣੇ ਹੈਗਾ ਬਾਬਾ ਜੀ ਦਾ ਗੁਰਦੁਆਰਾ। ਲੋ ਜੀ ਬੋਟ ਚੱਲੀ ਆ ਤੇ ਸੇਵਾ ਵੱਲੋਂ ਚੱਲੀ ਆ ਬੋਟ ਅੱਗੇ। ਬਹੁਤ ਪਾਣੀ ਹੋਇਆ ਯਾਰ ਇੱਥੇ, ਖਲੋਣਾ ਮੁਸ਼ਕਿਲ ਹੋਇਆ ਹੈ। ਬੜਾ ਜ਼ਿਆਦਾ ਪਾਣੀ ਯਾਰ ਇੱਥੇ ਆਇਆ ਹੈ, ਖਲੋਣਾ ਮੁਸ਼ਕਿਲ ਹੋਇਆ ਵਾ। ਹੁਣ ਬੋਟ ਅੱਗੇ ਲੈ ਕੇ ਜਾ ਰਹੇ ਆ ਤੇ ਦੇਖਦੇ ਆ ਕਿੱਦਾਂ ਕਰਨਾ।
ਭਰ ਭਰ ਕੇ ਸੇਵਾ ਆ ਰਹੀ ਆ। ਸੋ ਵਧੀਆ ਲੱਗਦਾ ਪਿਆ ਯਾਰ, ਕਾਫੀ ਪ੍ਰਾਊਡ ਫੀਲ ਹੋ ਰਿਹਾ ਵਾ ਕਿ ਆਪਣੇ ਪੰਜਾਬੀ ਭਰਾ ਸੇਵਾ ਕਰਦੇ ਪਏ ਇੰਨੀ। ਤੇ ਸਾਰੇ ਜਾਣੇ ਪ੍ਰੇਅਰ ਕਰੋ ਯਾਰ ਬਾਬਾ ਜੀ ਅੱਗੇ ਹੁਣ ਮੀਂਹ ਨਾ ਪਵੇ ਹੋਰ। ਕਾਫੀ ਯਾਰ ਮੀਂਹ ਨੇ ਹੜਤਾਲ ਮਚਾਈ ਕਾਫੀ ਰਾਤ ਦੀ, ਬੜਾ ਬੁਰਾ ਹਾਲ ਹੋਇਆ ਰਾਤ ਦਾ ਮੀਂਹ ਨਾਲ। ਆ ਦੇਖੋ ਕਿੰਨੀ ਜਲਦੀ ਜਲਦੀ ਉਧਰੋਂ ਆ ਰਿਹਾ ਤੇ ਰੁੜਨ ਦਿਆ ਪਾਣੀ ਇੱਕ ਹਿਸਾਬ ਨਾਲ ਬੜੀ ਜਲਦੀ ਜਲਦੀ। ਇਧਰੋਂ ਬੰਦ ਵੀ ਕੀਤਾ ਹੋਇਆ ਵਾ। ਆ ਦੇਖੋ, ਹੈਲੋ, ਆ ਦੇਖੋ ਯਾਰ, ਮਾਤਾ ਜੀ ਨਾ ਜਾ ਨਹੀਂ ਸਕਦੇ ਸੀ ਮੋਟਰਸਾਈਕਲ ਤੇ, ਤੇ ਉਹਨਾਂ ਨੂੰ ਚੜਾ ਦਿੱਤਾ ਤੇ ਉੱਤੇ ਟਰਾਲੀਆਂ ਦੇ। ਤੇ ਉਹ ਦੇਖੋ ਪਾਪਾ ਜੀ ਹੁਣ ਮੋਟਰਸਾਈਕਲ ਲੈ ਕੇ ਜਾਣਗੇ ਨਾਲ।
ਸੋ ਇਹ ਇਸ ਘੜੀ 'ਚ ਮੈਨੂੰ ਲੱਗਦਾ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਇਕੱਠੇ ਹੋਵੋ, ਇਕੱਠੇ ਆਲਰੇਡੀ।
ਹੋਰ ਕਿਤੇ ਵੀ ਗਏ ਸੀਗੇ ਤੁਸੀਂ?
ਹਾਂਜੀ, ਕੱਲ ਮੈਂ ਭੁਲੱਥ ਸਾਈਡ ਸੀਗਾ।
ਤਾਂ ਲਗਾਤਾਰ ਅੱਗੇ ਜਾਓਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਦੋਂ ਵੀ ਲੋੜ ਪਈ। ਅਸਲ ਦੇ ਵਿੱਚ ਨਾ ਮੈਨੂੰ ਇਹ ਲੱਗਦਾ ਹਾਲੇ ਹੁਣ ਤਾਂ ਚਲੋ ਲੋਕ ਬਹੁਤ ਆ ਰਹੇ, ਖਾਣ ਪੀਣ ਨੂੰ ਬਹੁਤ ਕੁਝ ਪਹੁੰਚ ਰਿਹਾ। ਮੈਨੂੰ ਇਹ ਲੱਗਦਾ ਇਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ, ਉਸ ਤੋਂ ਬਾਅਦ ਲੋੜ ਪੈ ਜਾਊਗੀ, ਉਦੋਂ ਵੀ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬੱਦਲ ਯਾਰ ਬਹੁਤ ਹੀ ਕਾਲਾ ਆ ਗਿਆ ਜੇ, ਮੀਂਹ ਬੜਾ ਤੇਜ਼ ਹੈਗਾ ਜੀ, ਉੱਤੋਂ ਬੱਦਲ ਵੀ ਬਹੁਤ ਕਾਲਾ ਆ ਗਿਆ ਵਾ। ਤੇ ਆ ਜਿਹੜੀਆਂ ਟਰਾਲੀਆਂ ਤੇ ਰਾਸ਼ਨ ਹੈਗਾ ਯਾਰ ਭਿੱਜਦਾ ਪਿਆ ਵਾ, ਤੇ ਉਹਨਾਂ ਨੇ ਉੱਤੇ ਤਰਪਾਲ ਪਾਈ ਹੋਈ ਆ, ਭਿੱਜਦਾ ਪਿਆ ਥੋੜਾ ਰਾਸ਼ਨ ਜਿਹੜਾ ਵੀ ਅੱਗੇ ਜਾ ਰਿਹਾ ਨਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਿਸਾਬ ਕਿਤਾਬ ਹੈਗਾ ਯਾਰ ਅੱਗੇ?
ਪਾਣੀ ਆਇਆ ਬਹੁਤ ਜ਼ਿਆਦਾ ਜੀ। ਪਾਣੀ ਨਾ ਜਦੋਂ ਇੱਥੋਂ ਉਹ ਬੁਰਜੀ ਤੱਕ ਪਾਣੀ ਹੈ, ਜਿੱਥੇ ਬੋਰਡ ਲੱਗਾ ਨੀ, ਇਹਦੀ ਤੱਕ ਪਾਣੀ ਦਾ ਬਹੁਤ ਜ਼ਿਆਦਾ ਆ ਗਿਆ ਹੈ।
ਭਾਜੀ ਕਿੱਥੋਂ ਆਏ ਤੁਸੀਂ?
ਅਸੀਂ ਤਾਂ ਉੱਕਰ ਰੋਲਕ ਲਿਆ ਪਿੰਡ, ਸਾਡੇ ਰਿਸ਼ਤੇਦਾਰ ਸਾਰੇ ਇੱਧਰ ਹੈ ਨਾ। ਰਿਸ਼ਤੇਦਾਰਾਂ ਨੂੰ ਪਹਿਲੇ ਜਿੱਦਣ ਪਹਿਲੇ ਦਿਨ ਪਾਣੀ ਆਇਆ, ਸਾਰਿਆਂ ਦਾ ਸਮਾਨ ਸਮੂਨ ਲਿਆਂਦਾ, ਡੰਗਰ ਲਿਆਂਦੇ, ਰਿਸ਼ਤੇਦਾਰਾਂ ਨੂੰ ਲਿਆਂਦਾ ਉੱਧਰੋਂ। ਤੇ ਅਭੀ ਕਾ ਕਾਫੀ ਬਹੁਤ ਜ਼ਿਆਦਾ ਦਿੱਕਤ ਆਈ ਉੱਧਰ, ਘਰਾਂ 'ਚ ਵੀ ਪਾਣੀ ਵੜ ਗਿਆ ਇਹਨਾਂ ਦੇ। ਤੇ ਚਲੋ ਬਹੁਤ ਸਾਡੇ ਵੀਰ ਭਰਾ ਜਿੰਨੇ ਵੀ ਜੋਗੇ ਜੋਗੇ ਹੈਗੇ ਆ, ਬਹੁਤ ਸੇਵਾ ਕਰਨ ਦੇ। ਇੱਥੋਂ ਬਹੁਤ ਟਰਾਲੀਆਂ ਗਈਆਂ ਡੰਗਰ ਵਾਸਤੇ ਵੀ, ਘਰ ਆਪਣੇ ਵਾਸਤੇ ਵੀ, ਸਾਰਿਆਂ ਵਾਸਤੇ। ਹੁਣ ਆਪਾਂ ਕੱਲ੍ਹ ਦੇ ਪਰਸੋਂ ਦੇ ਤੂੜੀ ਦੀ ਡੇ ਸੇਵਾ ਕਰਨ, ਪਿੰਡਾਂ 'ਚ ਜਾਣ ਦੇ, ਡੇਰਿਆਂ ਤੇ ਜਾਣ ਦੇ, ਲਾਹ ਕੇ ਆਉਂਦੇ ਨੇ।
ਭਾਜੀ ਕਿੰਨੇ ਦਿਨ ਹੋ ਗਏ ਆ?
ਇਹਨਾਂ ਦੇ ਹਫ਼ਤਾ ਹੋ ਗਿਆ ਜੇ, ਹਫ਼ਤਾ ਦਸ ਦਿਨ ਹੋ ਗਏ ਪਾਣੀ ਆਏ।
ਭਾਜੀ ਕਹਿ ਰਹੇ ਆ ਕਿ ਹਫਤਾ ਦਸ ਦਿਨ ਦਾ ਪਾਣੀ ਇੱਥੇ ਆਇਆ ਹੋਇਆ ਵਾ।
ਹਾਂਜੀ
ਤੇ ਹੁਣ ਭਾਜੀ ਅੱਗੇ ਜਾਣਾ ਸਹੀ ਰਹੇਗਾ?
ਹਾਂਜੀ, ਅੱਗੋਂ ਥੋੜਾ ਲਹਿੰਦਾ ਜਾਂਦਾ ਨਾ ਪਾਣੀ, ਐ ਨੂੰ ਨਿਮਾਣ ਆ, ਲੱਖੂਵਾਲ ਨੂੰ ਜ਼ਿਆਦਾ ਪਾਣੀ ਜਾਣ ਡਿਆ। ਲੱਖੂਵਾਲ, ਕੜਿਆਲ, ਇੱਧਰ ਸਾਰੇ ਜਗ੍ਹਾ ਤੇ ਇੱਧਰ ਸਾਰਾ ਪਾਣੀ ਆ ਗਿਆ।
ਪਿੰਡ ਕਿਹੜਾ ਹੈਗਾ ਭਾਜੀ?
ਇਹ ਅਜਨਾਲਾ ਜੀ।
ਠੀਕ ਹੈ ਜੀ।
ਹਾਂਜੀ, ਅਜਨਾਲਾ ਟੱਪੀ ਗਿਆ, ਡੰਡਮ ਟਕਸਾਲ ਪਿੰਡਰਾਂ ਵਾਲਿਆਂ ਦਾ ਡੇਰਾ।
ਉਹ ਜੀ ਸਾਹਮਣੇ ਤੇ ਦੇਖੋ ਜੀ ਫਿਰੋਜ਼ਪੁਰ ਤੋਂ ਗੱਡੀ ਆਈ ਆ, ਪਿੰਡ ਕੋਟਲੇ ਤੋਂ ਹੜ੍ਹ ਪੀੜਤਾਂ ਦੀ ਸੇਵਾ ਲਈ ਗੱਡੀ ਆਈ ਆ, ਉਧਰੋਂ ਆਈ ਆ ਜੀ। ਤੇ ਇੱਧਰੋਂ ਵੀ ਕਾਫੀ ਗੱਡੀਆਂ ਜਾ ਰਹੀਆਂ ਵਾ ਜਿਹੜੀਆਂ ਕਿ ਅੱਗੇ ਸੇਵਾ ਕਰਨ ਲਈ। ਮੀਂਹ ਦੇ ਵਿੱਚ ਵੀ ਆਪਣਾ ਸੇਵਾ ਚੱਲਦੀ ਪਈ ਆ, ਪ੍ਰੋਪਰ ਵਧੀਆ ਸੇਵਾ ਚੱਲਦੀ ਪਈ ਆ ਜੀ। ਮੀਂਹ ਦੇ ਵਿੱਚ ਵੀ, ਮੀਂਹ ਵੀ ਕਾਫੀ ਤੇਜ਼ ਆ ਤੇ ਉਧਰ ਲੰਗਰ ਲੰਗਰ ਵੀ ਚੱਲਦਾ ਪਿਆ ਵਾ ਸ਼ਰਧਾ ਭਾਵਨਾ ਨਾਲ। ਭਾਜੀ ਹੁਣੀ ਵੀ ਯਾਰ ਲਾਈਫ ਜੈਕਟਾਂ ਪਾ ਕੇ ਤੇ ਚੱਲੇ ਅੱਗੇ, ਜੈਕਟਾਂ ਪਾ ਲਈਆਂ ਉਹਨਾਂ ਨੇ ਤੇ ਤਿਆਰੀ ਚੱਲੇ ਅੱਗੇ। ਬਾਬਾ ਜੀ, ਕਿੰਨੇ ਚਿਰ ਹੋ ਚੱਲੇ ਆ ਸੇਵਾ ਕਰਦਿਆਂ ਨੂੰ?
ਇਹ ਤੇ ਬਹੁਤ ਚਿਰਾਂ ਦੀ ਸੇਵਾ ਆ, ਮਹੀਨਾ ਵੀ ਲਾ ਲਓ, ਮਹੀਨਾ ਹੀ ਲੱਗ ਜਾਣਾ ਫਿਰ।
ਤੇ ਬਾਬਾ ਜੀ ਯਾਰ ਚਾਹ ਦਾ ਲੰਗਰ ਦੀ ਸੇਵਾ ਕਰਦੇ ਪਏ ਆ। ਸੋ ਬਾਬਾ ਜੀ, ਰਾਤ ਦਿਨ ਰਾਤ?
ਇਹ ਰਾਤ ਦਿਨੇ ਹੀ ਜੀ, ਗੁਰੂ ਰਾਮਦਾਸ ਜੀ ਦਾ ਲੰਗਰ ਇਹ ਨਹੀਂ ਕਦੀ ਮੁੱਕਦਾ।
ਤੇ ਬਾਬਾ ਜੀ ਕਹਿ ਰਹੇ ਆ ਜੀ ਗੁਰੂ ਰਾਮਦਾਸ ਜੀ ਦਾ ਲੰਗਰ ਆ, ਦਿਨ ਰਾਤ ਸੇਵਾ ਚੱਲਦੀ ਪਈ ਆ, ਮਤਲਬ ਕਿ ਚਾਹ ਦੀ ਕੋਈ ਕਮੀ ਨਹੀਂ ਆ ਰਹੀ ਬਾਬਾ ਜੀ?
ਕੋਈ ਕਮੀ ਨਹੀਂ ਲੰਗਰ ਦੀ, ਕੋਈ ਕਮੀ ਨਹੀਂ।
ਕੋਈ ਬਾਬਾ ਜੀ ਕਹਿੰਦੇ ਕੋਈ ਕਮੀ ਨਹੀਂ ਆ ਰਹੀ। ਓਕੇ ਬਾਬਾ ਜੀ, ਧੰਨਵਾਦ। ਵਾਹਿ ਖਾਲਸਾ, ਵਾਹਿ ਫਤਿਹ ਜੀ।